ਐਕਚੁਅਲੀ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਭਰਾ ਨੇ, ਵੱਡੇ ਸਤਿਕਾਰਯੋਗ ਨੇ, ਪਰ ਕੁਝ ਪਾਰਟੀਆਂ ਦੇ ਵਿੱਚ ਜਿਹੜੀ ਬੋਲ ਬਾਣੀ ਦੀ ਨੈਤਿਕਤਾ, ਮੈਨੂੰ ਨੈਤਿਕਤਾ ਸ਼ਬਦ ਜਿਹੜਾ ਬਣਿਆ ਹੀ ਰਾਜਨੀਤਿਕ ਸ਼ਬਦ ਆ ਕਿ ਨੈਤਿਕਤਾ ਦੇ ਵਿੱਚ ਰਹਿ ਕੇ ਕੁਝ ਬੋਲਣਾ, ਕੁਝ ਕਿਸੇ ਨੂੰ ਕਹਿਣਾ, ਮੈਨੂੰ ਲੱਗਦਾ ਕਿ ਇਹਨਾਂ ਦੇ ਸ਼ਬਦਾਂ ਵਿੱਚ ਨੈਤਿਕਤਾ ਦੀਆਂ ਹੱਦਾਂ ਜਿਹੜੀਆਂ ਨੇ ਉਹ ਬੰਨੇ ਪਾਰ ਕਰਦੇ ਨੇ। ਮੈਂ ਇੱਕ ਗੱਲ ਸਾਫ਼ ਸ਼ਬਦਾਂ ਦੇ ਵਿੱਚ ਸਾਡੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਡੇ ਭਾਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਸੁਪਨੇ ਵੇਖਦਾ ਮੁੱਖ ਮੰਤਰੀ ਬਣਦੇ। ਮੈਂ 2021 ਦੀ ਗੱਲ ਦੱਸਣ ਲੱਗਾ, ਧਾਲੀਵਾਲ ਸਾਹਿਬ ਨੂੰ ਵੀ ਯਾਦ ਕਰਾਉਣਾ, ਸ਼ਾਇਦ ਉਹਨਾਂ ਦੇ ਵੀ ਨੌਲੇਜ 'ਚ ਗੱਲ ਇੱਕ ਹੋਵੇਗੀ ਕਿ ਜਦੋਂ ਬਲਬੀਰ ਸਿੰਘ ਰਾਜੋਆਣਾ, ਜਦੋਂ ਇਹਨਾਂ ਕੋਲ ਮੁੱਖ ਮੰਤਰੀ ਵਾਸਤੇ ਕੋਈ ਚਿਹਰਾ ਨਹੀਂ ਸੀ ਹੈਗਾ, ਤੇ ਇਹਨਾਂ ਨੇ ਇੱਕ ਕਿਸਾਨ ਆਗੂ ਬਲਬੀਰ ਸਿੰਘ ਰਾਜੋਆਣਾ ਦੇ ਨਾਲ ਸੰਪਰਕ ਕੀਤਾ ਸੀ ਕਿ ਤੁਸੀਂ ਸਾਡੇ ਮੁੱਖ ਮੰਤਰੀ ਦਾ ਚਿਹਰਾ ਆਓ ਤੇ ਅਸੀਂ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਬਣਾਈਏ। ਕਿਸੇ ਤਰੀਕੇ ਨਾਲ ਮੁੱਖ ਮੰਤਰੀ ਦੇ ਵਾਸਤੇ ਬਲਬੀਰ ਸਿੰਘ ਰਾਜੋਆਣਾ ਜੀ ਜਿਹੜੇ ਸੀ ਨਹੀਂ ਮੰਨੇ। ਫਿਰ ਇਹਨਾਂ ਨੇ ਕੀ ਕੀਤਾ ਕਿ ਕੁਝ ਬੰਦਿਆਂ ਨੇ ਕੇਜਰੀਵਾਲ ਪੰਜਾਬ ਦੇ ਕੁਝ ਲੋਕਾਂ ਨਾਲ ਸੰਪਰਕ ਕੀਤਾ ਤੇ ਇਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਹੋ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚ ਆ ਜਾਓ ਤੇ ਤੁਹਾਨੂੰ ਅਸੀਂ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਦੇ ਹਾਂ। ਮੈਂ ਤੁਹਾਨੂੰ ਬੜੀ ਵੱਡੀ ਗੱਲ ਕਹਿਣ ਲੱਗਾ ਕਿ ਦੋ ਬੰਦੇ ਹੋਰ ਸਨ ਜੀਂਦੇ ਜਾਗਦੇ, ਇੱਥੇ ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਨੇ ਉਹ ਬੰਦੇ, ਔਰ ਤੀਜਾ ਬੰਦਾ ਮੈਂ ਸੀ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਇਹਨਾਂ ਦੇ ਹਾਊਸ ਚੰਡੀਗੜ੍ਹ ਦੇ ਵਿੱਚ ਜਾ ਕੇ ਇਹਨਾਂ ਦੇ ਘਰ ਮਿਲੇ ਸੀ, ਔਰ ਉਹਨਾਂ ਬੰਦਿਆਂ ਵੱਲੋਂ ਬਾਜਵਾ ਸਾਹਿਬ ਨੂੰ ਇਹ ਆਫਰ ਕੀਤੀ ਗਈ ਕਿ ਤੁਹਾਨੂੰ ਕੇਜਰੀਵਾਲ ਸਾਹਿਬ ਵੱਲੋਂ ਅਸੀਂ ਆਏ ਆ ਔਰ ਤੁਹਾਨੂੰ ਕੇਜਰੀਵਾਲ ਸਾਹਿਬ ਚਾਹੁੰਦੇ ਨੇ, ਉਦੋਂ ਚਰਨਜੀਤ ਚੰਨੀ ਜੀ ਮੁੱਖ ਮੰਤਰੀ ਸਨ, ਕਿ ਤੁਹਾਨੂੰ ਕੇਜਰੀਵਾਲ ਜੀ ਚਾਹੁੰਦੇ ਨੇ ਕਿ ਤੁਹਾਨੂੰ ਮੁੱਖ ਮੰਤਰੀ ਦਾ ਅਸੀਂ ਚਿਹਰਾ ਅਨਾਉਂਸ ਕਰਨਾ ਚਾਹੁੰਦੇ ਹਾਂ। ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਮੇਰੀ ਮੌਜੂਦਗੀ ਵਿੱਚ ਮੇਰੇ ਹੁੰਦਿਆਂ ਇਹ ਜਵਾਬ ਸੀ ਉਹਨਾਂ ਬੰਦਿਆਂ ਨੂੰ ਕਿ ਮੇਰੇ ਪਿਓ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ ਕਾਂਗਰਸ ਪਾਰਟੀ ਵਾਸਤੇ ਔਰ ਮੈਨੂੰ ਵੀ ਮੇਰੇ ਪਰਿਵਾਰ ਨੂੰ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ ਹੈ, ਮੈਂ ਕਦੀ ਵੀ ਪਾਰਟੀ ਦੇ ਨਾਲ ਗਦਾਰੀ ਨਹੀਂ ਕਰਾਂਗਾ। ਮੈਨੂੰ ਹਾਸਾ ਆ ਰਿਹਾ ਸੀ ਵੱਡੇ ਭਾਜੀ ਕੁਲਦੀਪ ਸਿੰਘ ਧਾਲੀਵਾਲ ਦੇ ਇਹ ਸਟੇਟਮੈਂਟ ਸੁਣ ਕੇ, ਜਿਹੜੀ ਉਹ ਬਾਈਟ ਕਰ ਰਹੇ ਸਨ ਇੱਕ ਮੀਡੀਆ ਵਾਲੇ ਵੀਰ ਨਾਲ, ਕਿ ਤੁਹਾਨੂੰ ਵੀ ਤੇ ਲੀਡਰ ਬਣਾਉਣ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੀ ਹੈ। ਅਸੀਂ ਇਕੱਠੇ ਹੀ ਸਾਂ ਸਾਰੇ, ਮੈਂ ਸੀ, ਕੁਲਦੀਪ ਸਿੰਘ ਧਾਲੀਵਾਲ ਜੀ, ਵੱਡੇ ਭਾਜੀ ਜਸਵੀਰ ਸਿੰਘ ਡਿੰਪਾ ਜੀ, ਸਾਡੇ ਗੁਰਜੀਤ ਸਿੰਘ ਔਜਲਾ ਜੀ ਐਮਪੀ ਸਾਹਿਬ, ਜੋਗਿੰਦਰਪਾਲ ਢੀਂਗਰਾ ਜੀ, ਪ੍ਰੋਫੈਸਰ ਗੁਰਿੰਦਰ ਸਿੰਘ ਮੰਮਣਕੇ ਜੀ, ਕਿੰਨੇ ਲੋਕ ਸਨ ਅੰਮ੍ਰਿਤਸਰ ਤੋਂ, ਅਸੀਂ ਇਕੱਠੇ ਹੀ ਤਾਂ ਸੀ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇਹਨਾਂ ਨੂੰ ਪਹਿਲੀ ਵਾਰੀ ਬੁੱਧੀਜੀਵੀ ਸੈੱਲ ਦਾ ਪੰਜਾਬ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ, ਉਹ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਣਾਇਆ ਸੀ। ਇਹਨਾਂ ਦੀ ਲੀਡਰਸ਼ਿਪ, ਜਿਹੜੀ ਲੀਡਰਸ਼ਿਪ ਇਹਨਾਂ ਦੀ ਚਮਕਾਉਣ ਵਾਲੇ ਕੌਣ ਹੈ? ਪ੍ਰਤਾਪ ਸਿੰਘ ਬਾਜਵਾ। ਇਹ ਪ੍ਰਤਾਪ ਸਿੰਘ ਬਾਜਵਾ ਜੀ ਦੇ ਪਿੱਛੇ ਪਿੱਛੇ ਹੁੰਦੇ ਸੀ ਇਹ। ਅੱਜ ਇਹ ਪ੍ਰਤਾਪ ਸਿੰਘ ਬਾਜਵਾ ਇਹਨਾਂ ਨੂੰ ਠੀਕ ਨਹੀਂ ਲੱਗਦੇ। ਸੋ ਮੈਂ ਇਹ ਨਹੀਂ, ਮੈਂ ਗੱਲ ਇਹ ਕਰਨੀ ਚਾਹੁੰਦਾ ਹੈ ਕਿ ਕੇਜਰੀਵਾਲ ਸਾਹਿਬ ਨੇ ਇਹ ਆਫਰ ਕੀਤੀ ਸੀ 2021 ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿ ਤੂੰ ਸਾਡੀ ਪਾਰਟੀ ਵੱਲੋਂ ਆਓ, ਅਸੀਂ ਤੁਹਾਨੂੰ ਪੰਜਾਬ ਦਾ ਆਪਣੀ ਪਾਰਟੀ ਦਾ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਅਨਾਉਂਸ ਕਰਦੇ ਹਾਂ। ਸੋ ਇਹ ਗੱਲ ਮੈਨੂੰ ਤਾਂ ਕਹਿਣੀ ਪਈ ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ, ਜਿਹੜਾ ਸੱਚ ਹੁੰਦਾ ਨਾ ਉਹ ਜ਼ਿਆਦਾ ਦੇਰ ਤੱਕ ਛੁਪਿਆ ਨਹੀਂ ਰਹਿੰਦਾ। ਇਸ ਕਰਕੇ ਮੈਨੂੰ ਅੱਜ ਤੁਹਾਡੇ ਸਾਹਮਣੇ ਤੁਸੀਂ ਸਵਾਲ ਕੀਤਾ ਤੇ ਮੈਨੂੰ ਇਹ ਗੱਲ ਬੋਲਣੀ ਪਈ, ਔਰ ਇਹ ਗੱਲ 101% ਸੱਚ ਆ ਔਰ ਇਹਦੇ ਵਿੱਚ ਕਤਰਾ ਵੀ ਝੂਠ ਨਹੀਂ ਆ। ਇਹ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਜਾ ਕੇ ਤੁਸੀਂ ਸਵਾਲ ਇਹ ਪੁੱਛ ਸਕਦੇ ਹੋ ਕਿ ਇਹ ਗੱਲ ਹੋਈ ਸੀ, ਉਹ ਤੁਹਾਨੂੰ ਆਪ ਦੱਸਣਗੇ ਕਿ ਇਹ ਗੱਲ ਕਿੰਨੀ ਤਰੀਕ ਨੂੰ ਔਰ ਕਿਹੜੇ ਦਿਨ। ਹੋ ਸਕਦਾ ਉਹਨਾਂ ਕੋਲ ਵੀਡੀਓਗ੍ਰਾਫੀ ਵੀ ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੀ ਕੋਠੀ ਦੇ ਵਿੱਚ ਹੋਵੇ ਤਾਂ ਉਹਨਾਂ ਕੋਲ ਮੌਜੂਦ ਹੋਵੇ ਜੀ।